ਇਨਸਾਨ ਦੀ ਤੇਜ਼ ਰਫ਼ਤਾਰ ਕਾਰਨ ਉਜੜ ਜਾਂਦੇ ਹਨ ਇਹੋ ਜਿਹੇ ਬੇਜ਼ਬਾਨਾਂ ਦੇ ਘਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਇਹ ਵੀਡੀਓ ਜੋ ਕਿ ਦੋਸਤੋ ਇੱਕ ਰੂਹਾਂ ਦੇ ਪਿਆਰ ਨੂੰ ਦਰਸਾ ਰਹੀ ਹੈ, ਬਲਕਿ ਪਿਆਰ ਇਕੱਲਾ ਇਨਸਾਨ ਨਹੀਂ ਕਰਦਾ, ਜੋ ਕਿ ਧਰਤੀ ਉੱਪਰ ਰਹਿ ਰਹੇ ਹਰ ਇੱਕ ਜੀਵ ਜੰਤੂ ਜੋ ਕਿ ਪਿਆਰ ਦੇ ਨਾਲ ਭਰਪੂਰ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇੱਕ ਸੜਕ ਚਾਲਕ ਵੱਲੋਂ ਤੇਜ਼ ਰਫ਼ਤਾਰ ਕਾਰਨ ਇਸ ਕੁੱਤੇ ਦੇ ਸਾਥੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿੱਥੇ ਕਿ ਇਸ ਦੀ ਮੌਕੇ ਉੱਤੇ ਮੌਤ ਹੋ ਜਾਂਦੀ ਹੈ। ਪਰ ਜਦੋਂ ਇਸ ਦਾ ਸਾਥੀ ਪਿੱਛੇ ਮੁੜ ਕੇ ਦੇਖਦਾ ਹੈ ਕਿ ਮੇਰੇ ਨਾਲ ਵਾਲੇ ਨੂੰ ਕੀ ਹੋ ਗਿਆ, ਪਰ ਉਹ ਉਠਾਉਣ ਦੀ ਕੋਸ਼ਿਸ਼ ਕਰਦਾ। ਤੇ ਇਹ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਭਾਵੁਕ ਕਰਕੇ ਰੱਖ ਰਹੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਕਿੰਨੀ ਦਰਦ ਭਰੀ ਕਹਾਣੀ ਤੇ ਕਿੰਨੇ ਦਿਲ ਦੇ ਵਿੱਚ ਦਰਦ ਹੋਵੇਗਾ ਜੋ ਉਹ ਆਪਣੇ ਸਾਥੀ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਚੂੰ ਵੀ ਨਹੀਂ ਕਰਦਾ, ਕਿਉਂਕਿ ਉਸ ਦੀ ਜਾਨ ਉਸੇ ਮੌਕੇ ਤੇ ਨਿਕਲ ਜਾਂਦੀ ਹੈ ਤੇ ਉਹ ਆਪਣਾ ਨਾਲ ਦੇ ਸਾਥੀ ਦਾ ਸਾਥ ਛੱਡ ਕੇ ਇਸ ਦੁਨੀਆ ਤੋਂ ਚੱਲ ਜਾਂਦਾ ਹੈ। ਪਰ ਉਸ ਨੂੰ ਭੋਰਾ ਵੀ ਯਕੀਨ ਨਹੀਂ ਹੁੰਦਾ ਕਿ ਇਹ ਮਰ ਚੱਲਿਆ ਹੁੰਦਾ, ਪਰ ਉਹ ਉਠਾਉਣ ਦੀ ਕੋਸ਼ਿਸ਼।